ਜਿਹੜੇ ਭਰਾਵਾਂ ਦੇ ਖੇਤਾਂ ਨੂੰ ਨਹਿਰੀ ਪਾਣੀ ਲੱਗਦਾ ਤਾਂ ਕਿਰਪਾ ਕਰਕੇ ਬਾਈ ਵੱਧ ਤੋਂ ਵੱਧ ਨਹਿਰੀ ਪਾਣੀ ਦੀ ਵਰਤੋਂ ਕਰੋ। ਨਹੀਂ ਪੰਜਾਬੀਓ, ਤੁਹਾਨੂੰ ਪਤਾ ਤੱਕ ਨਹੀਂ ਲੱਗ ਰਿਹਾ ਕਿ ਸਾਡੀ ਧਰਤੀ ਦੇ ਕੀ ਹਾਲਾਤ ਹੋ ਗਏ, ਸਾਡਾ ਪਾਣੀ ਕਿੰਨਾ ਡੂੰਘਾ ਵਗ ਗਿਆ, ਕਿੰਨੀਆਂ ਬਿਮਾਰੀਆਂ ਸਾਡੀਆਂ ਇਸ ਪਾਣੀ ਦੇ ਵਿੱਚੋਂ ਆਉਣ ਲੱਗ ਗਈਆਂ। ਕੈਂਸਰ ਤੱਕ, ਕਾਲੇ ਪੀਲੀਏ ਤੱਕ, ਹੋਰ ਭਿਆਨਕ ਬਿਮਾਰੀਆਂ ਜਿਹੜੀਆਂ ਸਾਡੇ ਸਰੀਰਾਂ ਨੂੰ ਲੱਗ ਗਈਆਂ। ਕਾਰਨ ਕਿਉਂਕਿ ਪਾਣੀ ਡੂੰਘੇ ਹੋ ਗਏ, ਜ਼ਹਿਰੀਲੇ ਪਾਣੀ ਨਿਕਲਣ ਲੱਗ ਗਏ। ਸਰਹੰਦ ਦਾ, ਫਤਿਹਗੜ੍ਹ ਸਾਹਿਬ ਦਾ ਇੱਕ ਪਿੰਡ ਹੈ ਪੱਤੋਂ, ਉੱਥੇ ਪਾਣੀ ਮੁੱਕ ਚੁੱਕਿਆ, ਸਾਰੀਆਂ ਸਬਮਰਸੀਬਲਾਂ ਖੜ ਚੁੱਕੀਆਂ ਨੇ, ਮੁੱਲ ਦਾ ਪਾਣੀ ਪਿੰਡ ਦੇ ਵਿੱਚ ਆਉਣ ਲੱਗ ਗਿਆ। ਆਪਾਂ ਕੀ ਕਰਦੇ ਆਂ? ਆਪਾਂ 2-4 ਘੰਟੇ ਲਾਈਟ ਵੱਧ ਦਿੱਤੀ ਸਰਕਾਰ ਨੇ ਤੇ ਠਾਹ ਠਾਹ ਇਹਨਾਂ ਨੂੰ ਵੋਟਾਂ ਪਾ ਦਿੰਨੇ ਆ ਵੀ ਯਾਰ ਸਾਨੂੰ ਤਾਂ ਲਾਈਟ ਵੱਧ ਦੇਤੀ। ਓਏ ਲਾਈਟ ਵੱਧ ਨਹੀਂ, ਇਹ ਤੁਹਾਡੀ ਬਰਬਾਦੀ ਦਾ ਕਾਰਨ ਹੈ ਪੰਜਾਬੀਓ, ਤੁਹਾਡੀ ਬਰਬਾਦੀ ਦਾ ਕਾਰਨ ਹੈ। ਪਰ ਤੁਸੀਂ ਪਤਾ ਨਹੀਂ ਕਦੋਂ ਸਮਝੋਗੇ, ਕਦੋਂ ਆਪਾਂ ਨੂੰ ਅਕਲ ਆਉਣੀ ਹੈ ਕਿ ਸਾਡੀ ਧਰਤੀ ਬੰਜਰ ਹੋ ਜਾਣੀ ਹੈ। ਓਏ ਆਉਣ ਵਾਲੀਆਂ ਪੀੜ੍ਹੀਆਂ ਨੇ ਇੱਥੇ ਰਹਿਣਾ ਹੀ ਨਹੀਂ। ਅਸੀਂ ਦਿੱਲੀ ਅੰਦੋਲਨ ਲੜਿਆ ਕਾਹਦੇ ਲਈ? ਕਿ ਜ਼ਮੀਨਾਂ ਬਚਾਵਾਂਗੇ। ਤੇ ਦਿੱਲੀ ਗਏ, 700 ਬੰਦਾ ਸ਼ਹੀਦ ਕਰਾਇਆ, ਅੰਦੋਲਨ ਅਸੀਂ ਅੱਧ ਅੱਧਾ ਜਿੱਤ ਕੇ ਆ ਗਏ। ਤੇ ਇੱਥੇ ਆ ਕੇ ਫੇਰ ਉਹੀ ਕੰਮ, ਕਣਕਾਂ ਵੀ ਅਸੀਂ ਸੈਲੋਆਂ ਦੇ ਵਿੱਚ ਸਿੱਟਣ ਲੱਗ ਗਏ ਤੇ ਪਾਣੀ ਅਸੀਂ ਬਰਬਾਦ ਕਰੀ ਜਾਣੇ ਆ, ਜ਼ਮੀਨਾਂ ਸਾਡੀਆਂ ਬੰਜਰ ਹੋ ਜਾਣੀਆਂ ਨੇ। ਅਗਲਿਆਂ ਨੇ ਬੰਜਰ ਜ਼ਮੀਨਾਂ ਤੁਸੀਂ ਆਪਦੇ ਆਪ ਹੀ ਅਗਲਿਆਂ ਨੂੰ ਦੇ ਦੇਣੀਆਂ, ਫੈਕਟਰੀਆਂ ਵਾਲਿਆਂ ਨੂੰ, ਵੀ ਆਹ ਚੱਕੋ ਭਾਈ, ਸਾਡੀ ਇੱਥੇ ਫਸਲ ਯੋਗ ਇਹ ਰਹੀ ਨਹੀਂ, ਅਸੀਂ ਇੱਥੇ ਉਪਜਾਊ ਧਰਤੀ ਅਸੀਂ ਬੰਜਰ ਕਰ ਲਈ ਆਪਦੀ, ਪਾਣੀ ਮੁਕਾ ਲਿਆ। ਅਗਲੇ ਤਾਂ ਵੋਟਾਂ ਦੇ ਲਈ ਤੁਹਾਨੂੰ 2 ਘੰਟੇ, 3 ਘੰਟੇ, 4 ਘੰਟੇ ਬਿਜਲੀ ਵੱਧ ਦੇਣਗੇ, ਪਰ ਇਸ ਵੋਟਾਂ ਦੇ ਚੱਕਰ ਦੇ ਵਿੱਚ ਤੁਸੀਂ ਆਪਦੀ ਬਰਬਾਦੀ ਕਰਨ ਤੇ ਲੱਗੇ ਹੋਏ ਹੋ। ਜੇ ਸਰਕਾਰ ਵੱਧ ਵੀ ਲਾਈਟ ਦਿੰਦੀ ਹੈ, ਮੈਂ ਕਹਿਣਾ ਵੀ ਪਾਣੀ ਓਨਾ ਕੁ ਵਰਤੋ ਜਿੰਨਾ ਕੁ ਆਪਾਂ ਨੂੰ ਲੋੜ ਹੈ। ਨਹਿਰੀ ਪਾਣੀ ਦੀ ਵੱਧ ਤੋਂ ਵੱਧ ਮੰਗ ਕਰੋ, ਜਿੰਨਾ ਨਹਿਰੀ ਪਾਣੀ ਵਰਤੋਗੇ ਉਨਾ ਹੀ ਪਾਣੀ ਆਪਣਾ ਉੱਪਰ ਆਊਗਾ, ਨਹਿਰ ਦਾ ਪਾਣੀ ਵਰਤੋਗੇ। ਜੇਕਰ ਅਸੀਂ ਨਹਿਰੀ ਪਾਣੀ ਨਹੀਂ ਵਰਤਾਂਗੇ ਪੰਜਾਬੀਓ, ਇਹਦੇ ਕਾਰਨ ਬਹੁਤ ਡੂੰਘੇ ਹੈ। ਰਿਪੋਰਟ ਬਣਾ ਦੇਣੀ ਹੈ ਸਰਕਾਰ ਨੇ। ਪਹਿਲਾਂ ਵੀ ਤਾਂ ਪਟਵਾਰੀਆਂ ਨੂੰ ਕਹੀ ਹੈ ਇਹਨਾਂ ਨੇ ਵੀ ਰਿਪੋਰਟ ਬਣਾ ਦਿਓ ਧੱਕੇ ਨਾਲ ਹੀ, ਕਿ ਟੇਲ ਟੇਲ ਤੱਕ ਪਾਣੀ ਪਹੁੰਚ ਗਿਆ, ਹਰ ਪਿੰਡ ਤੱਕ ਪਾਣੀ ਪਹੁੰਚ ਗਿਆ। ਉਹ ਪਟਵਾਰੀਆਂ ਨੇ ਜਵਾਬ ਦਿੱਤਾ ਤੇ ਉਹਨਾਂ ਦੀਆਂ ਇਹਨਾਂ ਨੇ ਅਦਲਾ ਬਦਲੀਆਂ ਕਰਤੀਆਂ, ਕਈ ਪਟਵਾਰੀ ਸਸਪੈਂਡ ਕਰਤੇ। ਚਲੋ ਲੋਕ ਨਹੀਂ ਸਮਝੇ, ਲੋਕਾਂ ਨੂੰ ਕਿਉਂਕਿ ਸਮਝ ਹੈ ਨਹੀਂ, ਲੋਕਾਂ ਨੂੰ ਸਿਰਫ ਵੋਟਾਂ ਤੱਕ ਮਤਲਬ ਹੈ, ਲੋਕਾਂ ਨੂੰ ਸਿਰਫ ਐ ਲਾ ਲਓ ਸਿਰਫ ਅਹੁਦਿਆਂ ਤੱਕ ਮਤਲਬ ਹੈ, ਲੋਕਾਂ ਨੂੰ ਸਿਰਫ ਆਪਣੇ ਪਿੰਡ 'ਚ ਵੋਟਾਂ ਵਧਾਉਣੀਆਂ ਨੇ, ਆਹ ਕਰਨਾ ਵਾਹ ਕਰਨਾ ਤੱਕ ਮਤਲਬ ਹੈ, ਹੋਰ ਕੋਈ ਮਤਲਬ ਹੀ ਨਹੀਂ ਹੈ। ਨਾ ਇਹ ਸੋਚਣਾ ਵੀ ਕੌਣ ਮੁੱਦਿਆਂ ਦੀ ਗੱਲ ਕਰਦਾ, ਨਾ ਇਹ ਸੋਚਣਾ ਕਿ ਸਾਡਾ ਪਾਣੀ ਕਿੱਥੇ ਗਿਆ, ਨਾ ਇਹ ਸੋਚਣਾ ਕਿ ਅਸੀਂ ਨਹਿਰੀ ਪਾਣੀ ਦੀ ਮੰਗ ਕਿਉਂ ਛੱਡਤੀ, ਨਾ ਇਹ ਸੋਚਣਾ ਸਾਡੇ ਘਰਾਂ ਦੇ ਵਿੱਚ ਭਿਆਨਕ ਬਿਮਾਰੀਆਂ ਕਿਉਂ ਵੜ ਗਈਆਂ।
ਅਸੀਂ ਤਾਂ ਸਿਰਫ ਇੱਕ ਲੀਡਰ ਦੇ ਮਗਰ ਲੱਗ ਜਾਂਦੇ ਆ, ਜਿੱਧਰ ਨੂੰ ਉਹ ਕਹਿੰਦਾ ਉੱਧਰ ਨੂੰ ਅੰਨ੍ਹੇ ਹੋ ਕੇ, ਅੰਨ੍ਹੇ ਭਗਤ ਬਣ ਕੇ ਉਹਦੇ ਪਿੱਛੇ ਪਿੱਛੇ ਤੁਰੀ ਜਾਂਦੇ ਆ। ਲਾਈਟ ਵੱਧ ਵੱਧ ਦੇਣਾ, ਅਗਲਿਆਂ ਨੇ ਵੋਟਾਂ ਪਵਾ ਲੀਆਂ ਸੋਥੋਂ। ਆਹ ਸੰਗਰੂਰ ਵਾਲਿਆਂ ਨੇ ਤਾਂ ਖਾਸ ਕਰ ਪਾਈਆਂ ਨੇ। ਇਹ ਅਨਪੜ੍ਹਤਾ ਦਾ ਸਿਸਟਮ ਦਿਖਾਇਆ ਸੰਗਰੂਰ ਵਾਲਿਓ ਕਿ ਲਾਈਟ ਪਿੱਛੇ ਵੋਟਾਂ ਪਾਤੀਆਂ। ਜਿਹੜੀ ਲਾਈਟ ਤੁਹਾਡੀ ਬਰਬਾਦੀ ਦਾ ਕਾਰਨ ਹੈ, ਉਹਦੇ ਪਿੱਛੇ ਤੁਸੀਂ ਵੋਟਾਂ ਪਾਈਆਂ ਨੇ। ਚਲੋ ਪਾਤੀਆਂ, ਪਰ ਭਰਾਵੋ ਆਪਦੀ ਧਰਤੀ ਬੰਜਰ ਨਾ ਕਰ ਲਿਓ। ਮੈਂ ਬਾਰ-ਬਾਰ ਹੱਥ ਜੋੜ ਕੇ ਕਹਿਣਾ, ਸਾਡਾ ਪਾਣੀ ਬਹੁਤ ਡੂੰਘੇ ਜਾ ਰਿਹਾ ਹੈ। ਅਸੀਂ ਨਹਿਰੀ ਪਾਣੀ ਦੀ ਮੰਗ ਛੱਡ ਚੁੱਕੇ ਹਾਂ। ਅਸੀਂ ਮੋਟਰਾਂ ਦੇ ਬਟਨ ਦੱਬਦੇ ਹਾਂ ਤੇ ਘਰਾਂ 'ਚ ਚਲੇ ਜਾਂਦੇ ਹਾਂ। ਚਾਰ ਚਾਰ ਵਾਰੀ ਇਦੋਂ ਪਹਿਲਾਂ, ਵੋਟਾਂ ਤੋਂ ਪਹਿਲਾਂ ਇਹ ਲਾਈਟ ਦਿੰਦੇ ਰਹੇ 8 ਘੰਟੇ, ਤੇ ਚਾਰ ਚਾਰ ਵਾਰੀ, ਤਿੰਨ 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 ਵਾਰੀ ਅਸੀਂ ਵਾਹਣਾਂ ਦੇ ਵਿੱਚ ਪਾਣੀ ਛੱਡਿਆ ਰੱਖਿਆ, ਟੋਭੇ ਬਣਾ ਕੇ ਰੱਖੇ, ਜਿਹਦੀ ਕੋਈ ਲੋੜ ਹੀ ਨਹੀਂ ਸੀ, ਜਿਹਦੀ ਕੋਈ ਲੋੜ ਨਹੀਂ ਸੀ। ਕਾਹਦੇ ਕਾਰਨ? ਕਿਉਂਕਿ ਲਾਈਟ ਵਾਧੂ ਆਉਂਦੀ ਰਹੀ। ਵੋਟਾਂ ਪੈ ਗਈਆਂ, ਅਗਲੇ ਦਿਨ ਹੀ 3 ਘੰਟੇ ਕਰਤੀ, ਪਰ ਫੇਰ ਵੀ ਨਹੀਂ ਟਿਕੇ। ਉਹੀ 3-4 ਘੰਟੇ ਛੱਡ ਛੱਡ ਆਪਾਂ ਕੱਦੂ ਲਾਗੇ ਕਰਨ। ਜੇ ਅੱਜ ਧਰਤੀ ਬੰਜਰ ਹੋ ਰਹੀ ਹੈ, ਸਾਡਾ ਪਾਣੀ ਮੁੱਕ ਰਿਹਾ ਹੈ, ਕੱਲੀ ਸਰਕਾਰ ਜ਼ਿੰਮੇਵਾਰ ਨਹੀਂ ਹੈ। ਦੇਖੋ, ਸਰਕਾਰ ਨਾਲ ਸਾਡੀ ਲੜਾਈ ਹੈ ਮੁੱਦਿਆਂ ਦੀ। ਮੁੱਦਿਆਂ ਦੀ ਆਪਾਂ ਗੱਲ ਕਰਦੇ ਹਾਂ, ਹੋਰ ਆਪਾਂ ਆਲਸੂ ਪਲਸੂ ਕੋਈ ਗੱਲ ਨਹੀਂ ਕਰਦੇ। ਇਹ ਵੀ ਇੱਕ ਬਹੁਤ ਵੱਡਾ ਮੁੱਦਾ ਹੈ ਪਾਣੀ ਦਾ। ਸਰਕਾਰ ਨੇ ਕਿਹਾ ਸੀ ਪੀਲੀ ਊਸਾ ਨਹੀਂ ਲਾਉਣੀ, ਵੀ ਊਸਾ ਤੋਂ ਆਪਾਂ ਖਹਿੜਾ ਛੁਡਾ ਦੇਣਾ। ਪਹਿਲਾਂ ਤਾਂ ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਜੇ ਨਹੀਂ ਲਾਉਣੀ ਸੀ ਤੇ ਫਿਰ ਤਰੀਕ 15 ਕਿਉਂ ਦਿੱਤੀ ਹੈ? ਤਰੀਕ ਹੀ ਆਪਾਂ 20 ਰੱਖ ਲੈਂਦੇ, ਬਾਅਦ ਚ ਕਰ ਲੈਂਦੇ, ਤੇ ਫਿਰ ਊਸਾ ਤੋਂ ਖਹਿੜਾ ਛੁੱਟ ਜਾਣਾ ਸੀ ਲੋਕਾਂ ਦਾ। ਪਰ ਮੈਂ ਪੁੱਛਣਾ ਚਾਹੁੰਦਾ ਕਿ ਨਾਲੇ ਤਾਂ ਲਾਈਟ ਦੇਈ ਜਾਂਦੇ ਹੋ ਮਾਨ ਸਾਹਿਬ, ਤੇ ਨਾਲੇ ਤਰੀਕ 15 ਦੇ ਦਿੱਤੀ ਹੈ, ਫਿਰ ਊਸਾ ਤਾਂ ਅਗਲਿਆਂ ਨੇ ਲਾਉਣਾ ਹੀ ਆ ਯਾਰ। ਜੇ ਖਹਿੜਾ ਛਡਾਉਣਾ ਸੀ ਤਾਂ ਤਰੀਕ ਹੀ ਮਤਲਬ ਆਪਾਂ 20 ਤੋਂ ਬਾਅਦ ਦਿੰਦੇ, ਊਸਾ ਲੱਗਣੀ ਨਹੀਂ ਸੀ। ਊਸਾ ਦਾ ਟਾਈਮ ਟਪਾ ਕੇ ਡੇਟ ਦੇ ਦਾਂ ਜੇ ਆਪਾਂ ਖਹਿੜਾ ਛਡਾਉਣਾ। ਪਰ ਪਤਾ ਨਹੀਂ ਵੋਟਾਂ ਦੇ ਚੱਕਰ ਦੇ ਵਿੱਚ ਅਸੀਂ ਇੰਨਾ ਕੁ ਫਸ ਗਏ ਕਿ ਯਾਰ ਵੋਟਾਂ ਚਾਹੀਦੀਆਂ ਨੇ, ਵੋਟਾਂ ਚਾਹੀਦੀਆਂ ਨੇ, ਪੰਜਾਬ ਜਾਵੇ ਢੱਠੇ ਖੂਹ 'ਚ। ਪੰਜਾਬ ਦੀ ਕਿਸੇ ਨੂੰ ਕੋਈ ਚਿੰਤਾ ਹੀ ਤੱਕ ਨਹੀਂ ਯਾਰ। ਇਸ ਕਰਕੇ ਪੰਜਾਬੀਓ, ਗੱਲ ਨੂੰ ਸਮਝੋ, ਗੱਲ ਕਿੱਧਰ ਨੂੰ ਚਲੀ ਜਾ ਰਹੀ ਹੈ। ਸਿਰਫ ਵੋਟਾਂ ਤੱਕ ਮਸਲੇ ਖੜ ਗਏ ਨੇ, ਕਿਸੇ ਨੂੰ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ। ਸਿਰਫ ਵੋਟ ਚਾਹੀਦੀ ਹੈ, ਵੋਟ ਚਾਹੀਦੀ ਹੈ, ਵੋਟ ਚਾਹੀਦੀ ਹੈ, ਬਸ ਹੋਰ ਕੁਛ ਨਹੀਂ। ਨੁਕਸਾਨ ਹੁੰਦਾ ਹੋਵੇ ਹੋ ਜੇ। ਮੇਰੀ ਤਾਂ ਸਲਾਹ ਇਹ ਹੈ ਕਿ ਪਿੰਡ ਦੇ ਵਿੱਚ ਸਰਪੰਚ ਹੈ ਜਿਹੜਾ, ਇੱਕ ਵਾਰੀ ਸਰਪੰਚ ਬਣ ਗਿਆ, ਉਹਨੂੰ ਦੁਬਾਰੇ ਸਰਪੰਚੀ ਨਹੀਂ ਦੇਣੀ ਚਾਹੀਦੀ। ਉਹਨੂੰ ਕਹਿਣਾ ਵੀ ਆ 5 ਸਾਲ ਰੱਜ ਕੇ ਕੰਮ ਕਰ, ਇਸ ਤੋਂ ਬਾਅਦ ਤੇਰਾ ਸਮਾਂ ਖਤਮ ਹੈ। ਉਹ ਬੰਦਾ ਆਟੋਮੈਟਿਕ ਕੰਮ ਇੰਨੇ ਕੁ ਤਕੜੇ ਕਰ ਦੂਗਾ ਕਿ ਪਿੰਡ ਐਨ ਬਣ ਜਾਊਗਾ, ਚੰਡੀਗੜ੍ਹ ਵਰਗਾ ਬਣ ਜਾਊਗਾ। ਕਿਉਂ? ਕਿਉਂਕਿ ਉਹਨੂੰ ਲਾਲਚ ਨਹੀਂ ਹੋਣਾ ਵੋਟਾਂ ਦਾ। ਇੱਥੇ ਕੀ ਹੋ ਜਾਂਦਾ ਹੈ, ਜਦੋਂ ਲਾਲਚ ਪੈ ਜਾਂਦਾ ਤਾਂ ਫਿਰ ਬੰਦਾ ਸੱਚੀ ਗੱਲ ਕਹਿਣੋਂ ਹਟ ਜਾਂਦਾ ਹੈ। ਇੱਥੇ ਐਂ ਸਰਕਾਰ ਨੂੰ ਹੈ, ਇੱਕ ਵਾਰੀ ਜੇ ਇੱਕ ਮੁੱਖ ਮੰਤਰੀ ਚੁਣਿਆ ਜਾਵੇ, ਇਸ ਤੋਂ ਬਾਅਦ ਵੀ ਤੂੰ ਕਦੇ ਵੀ ਜ਼ਿੰਦਗੀ 'ਚ ਮੁੱਖ ਮੰਤਰੀ ਨਹੀਂ ਬਣਨਾ, ਤੇਰੇ 5 ਸਾਲ ਨੇ। ਬੰਦਾ ਐਨ ਕਿੱਲ ਕੱਢ ਦੂਗਾ ਵੀ ਯਾਰ ਆਹੀ 5 ਸਾਲ ਨੇ, ਕਰਕੇ ਜਾਈਏ ਕੁਛ, ਕੋਈ ਰੁੱਸੇ ਕੋਈ ਨਾ ਰੁੱਸੇ। ਕਿਉਂਕਿ ਇੱਥੇ ਲਾਲਚਾਂ ਦੇ ਚੱਕਰ 'ਚ ਬਾਝਾਂ ਇਹ ਵੋਟ ਲੈਣੀ ਹੈ, ਵੋਟ ਵਾਲੇ ਚੱਕਰ ਦੇ ਵਿੱਚ ਅਸੀਂ ਪੰਜਾਬ ਬਰਬਾਦ ਕਰ ਲਿਆ।
ਜੇ ਇੱਕ ਵਾਰੀ ਬੰਦਾ ਬਣੂਗਾ ਤਾਂ ਉਹ ਕਹੂਗਾ ਵੀ ਮੈਂ ਪਿੰਡ ਆਹ ਪੰਜਾਬ ਸੁਧਾਰਨਾ ਯਾਰ, ਮੁੜ ਕੇ ਕਿਹੜਾ ਆਪਾਂ ਬਣਨਾ। ਇਹ ਰੂਲ ਲਾਗੂ ਕਰਨਾ ਚਾਹੀਦਾ। ਸਾਡੇ ਪਾਣੀ ਵੀ ਬਚ ਜਾਣਗੇ, ਸਾਡੀਆਂ ਜ਼ਮੀਨਾਂ ਵੀ ਬਚ ਜਾਣਗੀਆਂ, ਸਾਡੀ ਜਵਾਨੀ ਵੀ ਬਚ ਜੂਗੀ, ਨਸ਼ਾ ਵੀ ਖਤਮ ਹੋ ਜਾਊਗਾ। ਕਿਉਂਕਿ ਸਿਸਟਮ ਹੀ ਐਡੇ ਬਣ ਗਏ, ਜੇ ਲਾਈਟ ਨਹੀਂ ਛੱਡਦਾ ਕਿਸਾਨ ਨਹੀਂ ਵੋਟ ਪਾਉਂਦੇ, ਜੇ ਨਸ਼ਿਆਂ ਵਾਲਿਆਂ ਨੂੰ ਫੜਦੇ ਤਾਂ ਇਹਨਾਂ ਦੇ ਧੜੇ ਨੇ ਇਹ ਅੱਡ ਹੁੰਦੇ ਆ ਇਹਨਾਂ ਤੋਂ, ਇਹਨਾਂ ਦੇ ਫੰਡ ਰੁਕਦੇ ਆ, ਸਿਸਟਮ ਬਾਹਲੇ ਗੰਧਲੇ ਬਣ ਗਏ। ਪਰ ਪੰਜਾਬੀਓ, ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਲਾਈਟ 15 ਤਰੀਕ ਤੋਂ ਚਲੋ ਇਹਨਾਂ ਨੇ ਦੇਣੀ ਹੈ, 15 ਤਰੀਕ ਤੋਂ ਬਾਅਦ ਹੀ ਝੋਨੇ ਲਾਉਣ ਲੱਗਿਓ, ਐਵੇਂ ਪਾਣੀ ਖਰਾਬ ਨਾ ਕਰਿਓ ਬਾਈ। ਤੇ ਗਾਹਾਂ ਮਾਨਸੂਨ ਆ ਜਾਣੀ ਹੈ, ਗਾਹਾਂ ਮੀਂਹ ਪੈਣ ਲੱਗ ਜਾਣੇ ਨੇ, ਤਾਂ ਆਪਣਾ ਜਾ ਕੇ ਬਚਤ ਹੋਣੀ ਹੈ। ਹੁਣੇ ਇੰਨੀ ਗਰਮੀ ਦੇ ਵਿੱਚ ਤੁਸੀਂ ਝੋਨੇ ਲਾਉਣ ਲੱਗ ਜਾਓਗੇ, ਪਹਿਲੀ ਗੱਲ ਤਾਂ ਝੋਨਾ ਤੁਹਾਡਾ ਨਿਕਲਦਾ ਘੱਟ ਹੈ, ਜਿਹੜਾ ਅਗੇਤਾ ਲਾ ਦਿੰਦੇ ਆ ਨਾ ਨਿਕਲਦਾ ਘੱਟ ਹੈ, ਪਸੇਤਾ ਲਾਉਂਗੇ ਵੱਧ ਨਿਕਲਦਾ। ਮੈਂ ਆਈ ਵਾਰੀ ਪਸੇਤਾ ਲਾਉਣਾ, ਮੈਂ 20 ਤਰੀਕ ਨੂੰ ਲਾਉਣ ਲੱਗਦਾ ਤੇ ਸਾਰਿਆਂ ਤੋਂ ਮਗਰੋਂ ਹਟਦਾ ਤੇ ਐਨ ਫੁੱਲ ਨਿਕਲਦਾ ਯਾਰ, ਕੋਈ ਫਰਕ ਹੀ ਨਹੀਂ ਪਿਆ ਕਦੇ। ਪਰ ਜਿਹੜੇ ਹੁਣ ਯਾਰ 10 ਤਰੀਕ ਤੋਂ ਲਾਗੇ ਲਾਉਣ, ਮੈਂ ਕਹਿਣਾ ਵੀ 10 ਦਿਨ ਪਹਿਲਾਂ ਹੀ ਮੋਟਰਾਂ ਚੱਲ ਪਈਆਂ ਯਾਰ। 10 ਦਿਨਾਂ ਦੇ ਵਿੱਚ ਕਿੰਨੇ ਕਿੰਨੇ ਕਰੋੜਾਂ ਲੀਟਰ ਅਸੀਂ ਪਾਣੀ ਕੱਢ ਕੇ ਧਰਤ ਇੱਥੇ ਮਾਰਾਂਗੇ। ਇਸ ਕਰਕੇ ਗੱਲਾਂ ਸਮਝਣ ਦੀਆਂ ਨੇ ਬਾਈ, ਗੱਲਾਂ ਨੂੰ ਸਮਝ ਲਓ ਪੰਜਾਬੀਓ, ਨਹੀਂ ਬਰਬਾਦੀ ਦਾ ਕਾਰਨ ਤੁਸੀਂ ਆਪ ਖੁਦ ਬਣੋਗੇ ਨਾ, ਸਰਕਾਰਾਂ ਦਾ ਕੁਛ ਨਹੀਂ ਜਾਣਾ। ਇਹਨਾਂ ਦੇ ਪਾਸਪੋਰਟ ਬਣੇ ਹੋਏ ਆ, ਇਹਨਾਂ ਦੇ ਵੀਜ਼ੇ ਲੱਗੇ ਹੋਏ ਆ, ਇਹਨਾਂ ਦੀਆਂ ਪੀਆਰਾਂ ਨੇ ਲੀਡਰਾਂ ਦੀਆਂ, ਇਹਨਾਂ ਨੇ ਜਾ ਕੇ ਬਾਹਰਲੇ ਮੁਲਕਾਂ 'ਚ ਬਹਿ ਜਾਣਾ ਤੇ ਭੁੱਖੇ ਮਰੋਗੇ ਇੱਥੇ ਤੁਸੀਂ। ਜੇ ਹੈ ਨਹੀਂ ਗੱਲ ਤਾਂ ਦੱਸੋ, ਭੁੱਖੇ ਤੁਸੀਂ ਮਰਨਾ, ਇਹਨਾਂ ਨੇ ਬਾਹਰਲੇ ਮੁਲਕਾਂ 'ਚ ਬੈਠ ਜਾਣਾ ਜਾ ਕੇ ਤੁਹਾਡੀ ਬਰਬਾਦੀ ਕਰਕੇ, ਕਿਉਂਕਿ ਇਹਨਾਂ ਨੇ ਕੁਰਸੀਆਂ ਦਾ ਨਿੱਘ ਮੰਨਣਾ। ਕੀ ਕਾਰਨ? ਤੁਹਾਨੂੰ ਮੰਗਤੇ ਬਣਾ ਕੇ। ਤੁਹਾਡੇ ਕਿਤੇ ਫਸਲ ਸਫ਼ਰ ਫ੍ਰੀ ਕਰਤਾ, ਤੁਹਾਡੀ ਕਿਤੇ ਬਿਜਲੀ ਫ੍ਰੀ ਕਰਤੀ, ਤੁਹਾਡੀਆਂ ਯੂਨਿਟਾਂ ਫ੍ਰੀ ਕਰਤੀਆਂ, ਤੁਸੀਂ ਇਹਨਾਂ ਨੂੰ ਵੋਟਾਂ ਪਾਈ ਜਾਣਾ। ਇਹਨਾਂ ਨੇ ਤਾਂ ਇਹ ਇਸੇ ਲਾਲਚ ਦੇ ਚੱਕਰ ਦੇ ਵਿੱਚ ਅਸੀਂ ਬਰਬਾਦੀ ਵੱਲ ਨੂੰ ਤੁਰੇ ਹੋਏ ਹਾਂ। ਜੇ ਗੱਲਾਂ ਝੂਠੀਆਂ ਨੇ ਤਾਂ ਦੱਸ ਦਿਓ। ਤੇ ਜਦੋਂ ਦੀ ਹੋ ਗਈ ਤੇ ਇਹਨਾਂ ਨੇ ਤੁਰ ਜਾਣਾ ਭਰਾਵੋ ਬਾਹਰਲੇ ਮੁਲਕਾਂ ਨੂੰ, ਤੇ ਤੁਸੀਂ ਇੱਥੇ ਪਿੱਟਦੇ ਪਿੱਟੋਗੇ ਆਪਦੇ ਜਵਾਕਾਂ ਨੂੰ, ਤੁਸੀਂ ਪਾਣੀ ਤੱਕ ਨਹੀਂ ਛੱਡਣਾ। ਜਵਾਕ ਤੁਹਾਡੇ ਤਰਸਣਗੇ ਇੱਕ ਇੱਕ ਬੂੰਦ ਨੂੰ, ਇੱਕ ਇੱਕ ਬੂੰਦ ਨੂੰ ਤਰਸਿਆ ਕਰਨਗੇ। ਮੇਰਾ ਨਾਮ ਬਦਲਾ ਦਿਓ ਜੇ ਨਾ ਤਰਸੇ, ਇੱਕ ਇੱਕ ਬੂੰਦ ਨੂੰ ਤਰਸਣਗੇ ਤੁਹਾਡੇ ਜਵਾਕ ਬਾਈ। ਇਸ ਕਰਕੇ ਕਹਿਣਾ ਚਾਹਣਾ ਕਿ ਯਾਰ ਤਰੀਕੇ ਨਾਲ ਚਲੋ, ਜੇ ਕਿਤੇ ਨਹਿਰੀ ਪਾਣੀ ਜਿੱਥੇ ਆਉਂਦਾ, ਨਹਿਰੀ ਪਾਣੀ ਦੀ ਵੱਧ ਮੰਗ ਕਰੋ ਤੇ ਨਹਿਰ ਵਾਲਾ ਪਾਣੀ ਬਾਈ ਵੱਧ ਤੋਂ ਵੱਧ ਵਰਤੋ ਯਾਰ। ਮੋਟਰ ਭਾਵੇਂ ਖੜੀ ਰਹੇ ਪਰ ਨਹਿਰ ਦਾ ਪਾਣੀ ਜਿੰਨਾ ਤੁਸੀਂ ਵਰਤੋਗੇ ਬਾਈ ਓਨਾ ਹੀ ਫਾਇਦਾ ਰਹੂਗਾ, ਓਨੀ ਤੁਹਾਡੀ ਫਸਲ ਵਧੀਆ ਹੋਊਗੀ, ਕਿਉਂਕਿ ਨਹਿਰੀ ਪਾਣੀ ਵਰਗਾ ਕੋਈ ਪਾਣੀ ਨਹੀਂ। ਨਹਿਰ ਦਾ ਪਾਣੀ ਜੇ ਵਰਤੋਗੇ ਤਾਂ ਤੁਹਾਡੀ ਫਸਲ ਵੀ ਵਧੀਆ ਹੋਊਗੀ, ਤੁਹਾਡੇ ਪਾਣੀ ਦਾ ਲੇਵਲ ਵੀ ਉੱਪਰ ਆਊਗਾ। ਜਿਹੜੀਆਂ ਅਸੀਂ ਮੋਟਰਾਂ ਚਲਾਈ ਰੱਖਦੇ ਹਾਂ, ਨਹਿਰ ਵਾਲਾ ਪਾਣੀ ਹੀ ਨਹੀਂ ਵਰਤਦੇ। ਵੱਧ ਤੋਂ ਵੱਧ ਨਹਿਰ ਦੇ ਪਾਣੀ ਦੀ ਮੰਗ ਕਰੋ ਸਰਕਾਰ ਤੋਂ ਵੀ ਸਾਨੂੰ ਬਾਈ ਇਹਨਾਂ ਦਾ ਟਾਈਮ ਵਧਾਓ ਸਾਡਾ, ਕਿੱਲੇ ਮਗਰ ਵੀ ਇੱਕ ਕਿੱਲੇ ਨੂੰ ਇੱਕ ਘੰਟਾ ਚਾਹੀਦਾ ਤੇ ਫੇਰ ਚੱਲੇ ਕੰਮ, ਨਹਿਰ ਦਾ ਪਾਣੀ ਆਵੇ ਤੇ ਅਸੀਂ ਨਹਿਰ ਦਾ ਪਾਣੀ ਵਰਤੀਏ ਤੇ ਮੋਟਰਾਂ ਖੜੀਆਂ ਰੱਖੀਏ। ਪਹਿਲਾਂ ਵੀ ਤਾਂ ਅਸੀਂ ਕਰਦੇ ਸੀ, ਅੱਜ ਅਸੀਂ ਗਿੱਝ ਗਏ ਆਂਗੇ, ਬਸ ਸੁੱਖ ਸੁੱਖ ਦੇਖ ਲਿਆ ਪਰ ਆਉਣ ਵਾਲਾ ਭਵਿੱਖ ਨਹੀਂ ਦੇਖਿਆ। ਆਉਣ ਵਾਲਾ ਭਵਿੱਖ ਦੇਖ ਲਓ ਪੰਜਾਬੀਓ, ਬਹੁਤ ਗੰਧਲਾ ਭਵਿੱਖ ਹੋ ਰਿਹਾ ਤੁਹਾਡਾ, ਤੁਸੀਂ ਪਛਤਾਓਗੇ। ਸਿਰਫ ਵੋਟਾਂ ਦੇ ਚੱਕਰ ਦੇ ਵਿੱਚ ਤੁਸੀਂ ਮੰਗਤੇ ਬਣਾਤਾ ਤੁਹਾਨੂੰ, ਤੇ ਜਿਹੜਾ ਬੰਦਾ ਵੱਡਾ ਮੰਗਤਾ ਜਿਹੜਾ ਤੁਹਾਨੂੰ ਬਣਾਉਂਦਾ ਉਸ ਨੂੰ ਵੋਟ ਪਾ ਦਿੰਦੇ ਹੋ। ਨਾ ਇਹ ਦੇਖਣਾ ਪਾਣੀ ਖਤਮ ਹੋ ਰਿਹਾ, ਨਾ ਇਹ ਦੇਖਣਾ ਸਾਡੀ ਮਾਨਸਿਕਤਾ ਘਟ ਰਹੀ ਹੈ, ਆਰਥਿਕ ਪੱਖੋਂ ਅਸੀਂ ਕਮਜ਼ੋਰ ਹੋ ਰਹੇ ਹਾਂਗੇ, ਸੋਚ ਸਾਡੀ ਜਮੀ ਮਨਿਆਰ ਸਾਡਾ ਗਿਰ ਚੁੱਕਿਆ, ਅਸੀਂ ਮੁੱਦੇ ਭੁੱਲ ਚੁੱਕੇ ਹਾਂ।
ਅਸੀਂ ਆਪਣੀ ਕੌਮ ਭੁੱਲ ਚੁੱਕੇ ਹਾਂ। ਸਾਨੂੰ ਬਸ ਛੋਟੇ ਮੋਟੀਆਂ ਸਹੂਲਤਾਂ ਦੇ ਦਿਓ। ਅਸੀਂ ਨੇ ਕਿਸੇ ਨੇ ਇਹ ਨਹੀਂ ਲੈਣਾ ਵੀ ਕਿਸ ਤੇ NSA ਲੱਗੀ ਹੈ, ਭੁੱਲ ਜਾਓ। ਇਹ ਨਹੀਂ ਦੇਖਣਾ ਬੰਦੀ ਸਿੰਘ ਅੰਦਰ ਬੈਠੇ ਆ, ਭੁੱਲ ਜਾਓ। ਬਸ ਮਾੜੀਆਂ ਮੋਟੀਆਂ ਸਹੂਲਤਾਂ ਦੇ ਦਿਓ, ਮਾੜੇ ਮੋਟੇ ਅਹੁਦੇ ਦੇ ਦਿਓ, ਅਸੀਂ ਖੁਸ਼ ਹਾਂ ਬਸ। ਅਸੀਂ ਤਾਂ ਉਧਰਲੇ ਪਾਸੇ ਤਾਂ ਜਿਹੜੇ ਸਾਡੇ ਸਿੰਘ ਸੂਰਮੇ ਸ਼ਹੀਦੀਆਂ ਪਾ ਗਏ ਜਿਹੜੀਆਂ ਗੱਲਾਂ ਪਿੱਛੇ, ਉਹ ਤਾਂ ਅਸੀਂ ਉਹਦਾ ਰਾਹ ਹੀ ਛੱਡਤੇ ਯਾਰ। ਅਸੀਂ ਰਾਹ ਹੀ ਛੱਡਤੇ ਆਪਣੇ ਗੁਰੂਆਂ ਵਾਲੇ ਜਿਹੜੇ ਲੜੇ ਸੀ, ਮੁੱਦਿਆਂ ਤੇ ਲੜਾਈ ਲੜੀ ਸੀ, ਉਹ ਛੱਡ ਹੀ ਦਿੱਤਾ ਸੀ ਸਭ ਕੁਝ। ਅਸੀਂ ਸਿਰਫ ਮੰਗਤੇ ਬਣ ਕੇ ਇਹਨਾਂ ਦੇ ਅਹੁਦੇ ਲੈ ਲੈ ਕੇ ਅਸੀਂ ਚੁੱਪ ਕਰਕੇ ਘਰਾਂ 'ਚ ਬਹਿ ਗਏ ਯਾਰ। ਕੀ ਕਰਨਗੇ ਅਹੁਦੇ ਜਦੋਂ ਤੁਹਾਡੀ ਹੋਂਦ ਹੀ ਨਾ ਰਹੀ? ਲੜਾਈ ਹੋਂਦ ਦੀ ਹੈ ਭਰਾਵੋ। ਕੀ ਕਰਨਗੇ ਅਹੁਦੇ ਜਦੋਂ ਤੁਹਾਡੀ ਧਰਤੀ ਇਹ ਬੰਜਰ ਹੋ ਗਈ? ਕੀ ਕਰਾਉਂਗੇ ਜਦੋਂ ਪਾਣੀ ਨਾ ਬਚਿਆ? ਇਸ ਕਰਕੇ ਪੰਜਾਬੀਓ, ਪਾਣੀ ਬਚਾ ਲਓ, ਪਾਣੀ ਬਚਾ ਲਓ, ਪਾਣੀ ਬਚਾ ਲਓ। ਕੂਕਦੇ ਫਿਰਦੇ ਆ ਤਾਂ ਫਿਰਦੇ ਆ ਪੰਜਾਬ 'ਚ ਯਾਰ, ਤਾਂ ਬੋਲਦੇ ਆ, ਤਾਂ ਮੁੱਦਿਆਂ ਦੀ ਲੜਾਈ ਲੜਦੇ ਆ। ਨਹੀਂ, ਇੱਥੇ ਬਹੁਤ ਲੋਕ ਨੇ ਜਿਹੜੇ ਕਮਾਉਂਦੇ ਆ ਤੇ ਘਰਾਂ 'ਚ ਬੈਠੇ ਆ, ਕਰੋੜਾਂ ਰੁਪਈਆਂ ਦੇ ਬਿਜ਼ਨਸ ਕਰ ਗਏ ਤੇ ਉਹਨਾਂ ਨੂੰ ਕੋਈ ਨਾ ਕਿਸੇ ਨੇ ਕੁਝ ਕਹਿਣਾ, ਨਾ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕੁਝ ਕਹਿਣਾ। ਉਹਨਾਂ ਦੀ Video ਦੇਖਦੇ ਆ ਲੋਕ ਤੇ ਉਹ ਕਰੋੜਾਂ ਰੁਪਈਆ ਕਮਾਈ ਜਾਂਦੇ ਆ ਤੇ ਚਲੋ ਜੀ ਸੂਤ ਆ ਕੰਮ। ਪਰ ਅਸੀਂ ਯਾਰ ਇਦਾਂ ਦੇ ਨਹੀਂ ਆ ਬਾਈ, ਅਸੀਂ ਮੁੱਦਿਆਂ ਦੀ ਲੜਾਈ ਲੜਦੇ ਆ। ਸਾਡੇ ਪੇਜ ਤੱਕ ਬੰਦ ਹੋ ਜਾਂਦੇ ਨੇ, ਕੋਈ ਮੋਨੋਟਾਈਜ਼ ਨਹੀਂ ਹੁੰਦੇ ਮੇਰੇ ਪੇਜ। ਜਿਹੜੇ ਲੋਕਾਂ ਨੂੰ ਬਾਹਲਿਆਂ ਨੂੰ ਭੁਲੇਖਾ ਹੈ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਨਾਲ ਨੈਟ ਤੋਂ ਆ ਜਾਂਦੇ, ਕੁਝ ਨਹੀਂ ਆਉਂਦਾ ਭਰਾਵੋ। ਜਦੋਂ ਨੂੰ ਮੋਨੋਟਾਈਜ਼ ਹੁੰਦਾ, ਉਦੋਂ ਨੂੰ ਆਹ ਸਰਕਾਰ ਬੰਦ ਕਰ ਦਿੰਦੀ ਆ ਪੇਜ। ਇਸ ਕਰਕੇ ਬਾਈ ਸਮਝੋ ਗੱਲ, ਸਿਰਫ ਲੜਾਈ ਆਪਣੇ ਮੁੱਦਿਆਂ ਦੀ ਹੈ। ਆ ਗੱਲਾਂ ਬਾਕੀ ਛੱਡ ਦਿਓ, ਮੁੱਦਿਆਂ ਤੇ ਕਾਇਮ ਰੱਖਿਆ ਕਰੋ ਬਾਈ। ਆਓ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਪਾਣੀ ਵੱਧ ਤੋਂ ਵੱਧ ਬਚਾਈਏ। ਕਿਰਪਾ ਕਰੇ ਪ੍ਰਮਾਤਮਾ ਕਿ ਪੰਜਾਬ ਰੰਗਲਾ ਪੰਗਲਾ ਰੰਗਲਾ ਬਣ ਜੇ ਤੇ ਐਨ ਵਧੀਆ ਇੱਥੇ ਲੋਕ ਸਮਝਦਾਰ ਹੋਣ, ਪੜ੍ਹੇ ਲਿਖੇ ਹੋਣ, ਚੰਗੇ ਸੋਚ ਵਾਲੇ ਲੋਕ ਹੋਣ। ਆਹ ਨਾ ਹੋਣ ਯਾਰ ਜਿਹੜੇ ਉਹੀ ਹੁੰਦੇ ਆ ਵੀ ਯਾਰ ਭਗਤ ਬਣ ਗਏ, ਅੰਨੇ ਭਗਤ ਬਣ ਗਏ, ਲਾਈਟ ਪਿੱਛੇ ਵੋਟ ਪਾ ਦਿਓ। ਉਹ ਭਰਾਵੋ, ਲਾਈਟਾਂ ਲੂਟਾਂ ਪਿੱਛੇ ਨਹੀਂ, ਨਹਿਰੀ ਪਾਣੀ ਦੀ ਮੰਗ ਕਰ ਲੋ। ਆਪਦੀ ਅੱਜ ਜਿਹੜੀ ਤਰੀਕ ਦੇ ਸਰਕਾਰ ਨੇ ਦਿੱਤੀ, ਉਹ ਤੋਂ ਬਾਅਦ ਜੀਰੀ ਲਾਇਓ। ਮੈਂ ਤਾਂ ਕਹਿੰਦਾ 20 ਦੇਣੀ ਸੀ, ਪਰ 15 ਦੇਤੀ, ਉਹ ਤੋਂ ਬਾਅਦ ਚ ਲਾਇਓ। ਐਵੇਂ ਨਾ ਕਾਹਲੀ ਕਰਿਓ ਯਾਰ, ਕਾਹਲੀ ਦੇ ਵਿੱਚ ਹੀ ਤੁਸੀਂ ਬਰਬਾਦੀ ਵੱਲ ਨੂੰ ਤੁਰੇ।